ਨਾ ਹੀ ਰੈੱਡ ਅਲਰਟ ਤੇ ਨਾ ਹੀ ਯੈਲੋ ਅਲਰਟ, ਤੇ ਹੁਣ ਦੇਸ਼ ਦੇ ਵਿੱਚ ਜਾਰੀ ਹੋ ਗਿਆ ਹੈ ਬਲੈਕ ਅਲਰਟ, ਯਾਨੀ ਕਿ ਹੁਣ ਹਸਪਤਾਲ ਵੀ ਬੰਦ ਕਰ ਦਿੱਤੇ ਗਏ ਨੇ। ਕਈ ਥਾਵਾਂ ਤੇ ਕਈ ਦੇਸ਼ਾਂ ਦੇ ਵਿੱਚ ਭਾਰੀ ਬਾਰਿਸ਼ ਦਾ ਖਤਰਾ ਦੇਖਣ ਨੂੰ ਮਿਲਿਆ, ਤਾਂ ਇਹ ਬਾਰਿਸ਼ ਲੋਕਾਂ ਦੇ ਲਈ ਕਿਤੇ ਨਾ ਕਿਤੇ ਜ਼ਿਆਦਾ ਘਾਤਕ ਜਿਹੜੀ ਸਾਬਤ ਹੋ ਰਹੀ ਹੈ ਤੇ ਹਾਂਗਕਾਂਗ ਦੇ ਵਿੱਚ ਇਸੇ ਤਰੀਕੇ ਦੀ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਪਹਿਲਾਂ ਰੈੱਡ ਅਲਰਟ ਜਾਰੀ ਹੋਇਆ, ਫਿਰ ਕਈ ਥਾਵਾਂ ਤੇ ਔਰੇਂਜ ਅਲਰਟ, ਪਰ ਹੁਣ ਬਲੈਕ ਅਲਰਟ ਜਾਰੀ ਹੋ ਗਿਆ। ਭਾਰੀ ਬਾਰਿਸ਼ ਨੇ ਇੰਨੀ ਕੁ ਜ਼ਿਆਦਾ ਆਫਤ ਮਚਾ ਦਿੱਤੀ ਹੈ ਕਿ ਉੱਥੇ ਦੇ ਲੋਕ ਪਰੇਸ਼ਾਨ ਹੋ ਗਏ ਨੇ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰ ਘਟਨਾ ਕੀ ਹੈ, ਕੀ ਕੁਝ ਉੱਥੇ ਦੇ ਹਾਲਾਤ ਨੇ, ਸਥਿਤੀ ਕਿਸ ਤਰੀਕੇ ਦੀ ਬਣੀ ਹੋਈ ਹੈ। ਦਰਅਸਲ ਪਹਿਲਾਂ ਕਈ ਵਾਰ red alert, orange alert, yellow alert ਜਾਰੀ ਕੀਤੇ, ਪਰ ਇੱਕਦਮ ਹੀ ਉੱਥੇ ਜੋ ਹੈ ਹੁਣ ਬਲੈਕ ਅਲਰਟ ਜਾਰੀ ਕਰ ਦਿੱਤਾ। ਇਸੇ ਦੌਰਾਨ ਹਾਂਗਕਾਂਗ ਦੇ ਆਬਜ਼ਰਵੇਟਰੀ ਨੇ ਜੋ ਹੈ ਹੁਣ ਸਾਲ ਦਾ ਪਹਿਲਾ ਬਲੈਕ ਰੇਨ ਜਿਹੜਾ ਸਟਾਰਟ ਜਿਹੜਾ ਕਰ ਦਿੱਤਾ, ਅਲਰਟ ਜਾਰੀ ਕੀਤਾ ਔਰ ਬਲੈਕ ਰੇਨ ਸਟਾਰਮ ਦੇ ਵਿੱਚ ਇਹ ਦਰਸਾਇਆ ਗਿਆ ਕਿ ਹਾਂਗਕਾਂਗ ਦੇ ਕਈ ਇਲਾਕਿਆਂ 'ਚ 70 ਮਿਲੀਮੀਟਰ ਪ੍ਰਤੀ ਘੰਟੇ ਤੋਂ ਵੱਧ ਬਾਰਿਸ਼ ਹੋਣ ਦੀ ਸੰਭਾਵਨਾ ਹੈ ਔਰ ਇਸ ਦੇ ਨਾਲ ਹੀ ਇਹ ਕਿਹਾ ਗਿਆ ਕਿ ਇੱਕ ਵਿਸ਼ਾਲ ਘੱਟ ਦਬਾਅ ਵਾਲੇ ਟਰੈਫ ਕਰਨ ਵਾਲੇ ਤੇਜ਼ ਗਰਜ ਤੂਫਾਨ ਦੇ ਨਾਲ ਲਾਮਾ ਟਾਪੂ ਦੇ ਖਾਸ ਤੌਰ ਤੇ ਭਾਰੀ ਬਾਰਿਸ਼ ਹੋਈ ਹੈ, ਜਿੱਥੇ 100 ਮਿਲੀਮੀਟਰ ਪ੍ਰਤੀ ਘੰਟੇ ਤੋਂ ਵੀ ਬਾਰਿਸ਼ ਦੇਖਣ ਨੂੰ ਮਿਲੀ ਹੈ। ਵਿਭਾਗ ਨੇ ਐਮਰਜੈਂਸੀ ਸਥਿਤੀ ਦੇ ਵਿੱਚ ਫਸੇ ਲੋਕਾਂ ਦੀ ਸਹਾਇਤਾ ਦੇ ਲਈ ਸਰਕਾਰ ਨੇ ਆਰਜ਼ੀ ਰਿਹਾਇਸ਼ ਦੇ ਵੀ ਇੰਤਜ਼ਾਮ ਕੀਤੇ ਨੇ। ਵਿਦਿਆਰਥੀਆਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਨੇ ਸਕੂਲ ਪ੍ਰਬੰਧਾਂ ਨੂੰ ਵੀ ਸਾਵਧਾਨ ਰਹਿਣ ਦੇ ਆਦੇਸ਼ ਦਿੱਤੇ ਨੇ। ਇਸ ਤੋਂ ਇਲਾਵਾ ਹਾਂਗਕਾਂਗ ਦੇ ਹਸਪਿਟੈਲਿਟੀ ਅਥਾਰਟੀ ਨੂੰ ਵੀ ਕਿਹਾ ਗਿਆ ਕਿ ਅਲਰਟ ਤੇ ਰਹਿਣ, ਹਰ ਹਸਪਤਾਲ ਵੀ ਬੰਦ ਰਹਿਣਗੇ। ਹਾਲਾਂਕਿ ਜੋ ਮਰੀਜ਼ ਹੁਣ ਹਸਪਤਾਲਾਂ 'ਚ ਮੌਜੂਦ ਹਨ, ਉਹਨਾਂ ਦਾ ਇਲਾਜ ਜਾਰੀ ਰਹੇਗਾ ਤੇ ਹਸਪਤਾਲਾਂ 'ਚ ਐਮਰਜੈਂਸੀ ਸਹੂਲਤਾਂ ਵੀ ਜਾਰੀ ਰਹਿਣਗੀਆਂ। ਇਸ ਤੋਂ ਪਹਿਲਾਂ ਦੱਸ ਦਈਏ ਕਿ 20 ਜੁਲਾਈ ਨੂੰ ਵੀ ਹਾਂਗਕਾਂਗ ਦੇ ਵਿੱਚ ਇਹੀ ਤੂਫਾਨ ਆਫਤ ਜਿਹੜੀ ਦੇਖਣ ਨੂੰ ਮਿਲੀ ਸੀ, ਚੇਤਾਵਨੀ ਜਾਰੀ ਹੋਈ ਸੀ। ਇਸ ਅਲਰਟ ਮੁਤਾਬਕ 118 ਕਿਲੋਮੀਟਰ ਤੱਕ ਦੀ ਗਤੀ ਦੇ ਨਾਲ ਤੇਜ਼ ਹਵਾਵਾਂ ਚੱਲੀਆਂ ਸਨ। ਤੂਫਾਨ ਕਾਰਨ ਦੇਸ਼ ਦੀਆਂ ਕਈ ਲੋਕ ਸੇਵਾਵਾਂ ਜਿਹੜੀਆਂ ਮੁਅੱਤਲ ਕਰ ਦਿੱਤੀਆਂ ਕਈ ਲੋਕਾਂ ਨੂੰ, ਪਰ ਇਸੇ ਤਰੀਕੇ ਦੇ ਨਾਲ ਫਲਾਈਟਾਂ ਨੂੰ ਵੀ ਰੱਦ ਜਾਂ ਫਿਰ ਰੀਸ਼ਡਿਊਲ ਕੀਤਾ ਗਿਆ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਘਰਾਂ ਤੋਂ ਬਾਹਰ ਨਾ ਨਿਕਲਣ ਅਤੇ ਸਮੁੰਦਰੀ ਅੱਡਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ। ਦਰਅਸਲ ਹਾਂਗਕਾਂਗ ਦੇ ਵਿੱਚ ਸਥਿਤੀ ਇੱਕ ਨਾਜ਼ੁਕ ਇੰਨੀ ਬਣ ਚੁੱਕੀ ਹੈ, ਉੱਥੇ ਦੇ ਹਾਲਾਤ ਹੀ ਇੰਨੇ ਗੰਭੀਰ ਬਣ ਗਏ ਨੇ ਕਿ ਉੱਥੇ ਬਲੈਕ ਅਲਰਟ ਜਾਰੀ ਕਰ ਦਿੱਤਾ ਹੈ। ਯਾਨੀ ਕਿ ਕਿਹਾ ਜਾ ਰਿਹਾ ਕਿ ਬਾਰਿਸ਼ ਇੰਨੀ ਜ਼ਿਆਦਾ ਖਤਰੇ ਦੇ ਵਿੱਚ ਨਜ਼ਰ ਆ ਰਹੀ ਹੈ, ਯਾਨੀ ਕਿ ਬਾਰਿਸ਼ ਇੰਨੀ ਜ਼ਿਆਦਾ ਦੇਖਣ ਨੂੰ ਮਿਲੀ ਹੈ, ਲੋਕ ਖਤਰੇ ਦੇ ਵਿੱਚ ਨੇ, ਉੱਥੇ ਦੇ ਬਾਰਿਸ਼ ਕਰਕੇ ਹਾਲਾਤ ਖਤਰੇ ਦੇ ਵਿੱਚ ਨੇ, ਜਿਸ ਕਰਕੇ ਉੱਥੇ ਦੀਆਂ ਹਾਲਾਤਾਂ ਨੂੰ ਦੇਖਦੇ ਹੋਏ ਅਲਰਟ ਜਾਰੀ ਕਰ ਦਿੱਤਾ ਹੈ। ਤਾਂ ਪਹਿਲਾਂ ਰੈੱਡ ਅਲਰਟ ਜਾਰੀ ਸੀ, ਔਰੇਂਜ ਯੈਲੋ ਅਲਰਟ ਜਾਰੀ ਹੋਣ ਤੋਂ ਬਾਅਦ ਇੱਕਦਮ ਬਲੈਕ ਅਲਰਟ ਜਾਰੀ ਕਰ ਦਿੱਤਾ। ਹਸਪਤਾਲ ਬੰਦ ਕੀਤੇ, ਸਕੂਲਾਂ ਨੂੰ ਲੈ ਕੇ ਐਮਰਜੈਂਸੀਆਂ ਐਲਾਨੀਆਂ ਗਈਆਂ ਨੇ, ਲੋਕਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ, ਲੋਕਾਂ ਦੀ ਸੁਰੱਖਿਆ ਦੇ ਲਈ ਕੁਝ ਅਜਿਹੀਆਂ ਥਾਵਾਂ ਵੀ ਬਣਾਈਆਂ ਗਈਆਂ ਨੇ। ਪਰ ਇਹ ਦੱਸਿਆ ਜਾ ਰਿਹਾ ਕਿ ਕਈ ਟਾਪੂਆਂ ਤੇ ਬਾਰਿਸ਼ ਹੋਣ ਦੇ ਕਰਕੇ ਹਾਲਾਤ ਹਾਂਗਕਾਂਗ ਦੇ ਵਿੱਚ ਭਾਰੀ ਬੱਤਰ ਬਣੇ ਹੋਏ ਨੇ। ਤਾਂ ਦੱਸ ਦਈਏ ਕਿ ਬਾਰਿਸ਼ ਦਾ ਕਹਿਰ, ਕੁਦਰਤ ਦਾ ਕਹਿਰ ਇੰਨਾ ਕੁ ਜ਼ਿਆਦਾ ਬਰਸਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਨਾਲ ਤਬਾਹੀ ਵਾਲੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਪਰ ਹੁਣ ਹਾਂਗਕਾਂਗ ਦੇ ਵਿੱਚ ਬਲੈਕ ਅਲਰਟ ਜਾਰੀ ਕਰ ਦਿੱਤਾ ਗਿਆ।